ਗਾਗਰ ਸੇਵਾ ਦਾ ਜਿਹੜਾ ਟਾਈਮ ਹੋਏਗਾ ਸਵੇਰੇ ਦੋ ਵਜੇ ਹੁੰਦਾ ਤੇ ਹੁਣ ਕੋਈ ਸਾਢੇ ਬਾਰਾਂ ਹੋ ਗਏ ਆ ਤੇ ਅਸੀਂ ਲੰਗਰ 'ਚ ਇਹ ਜਿਹੜਾ ਫਲਾਈਓਵਰ ਆ ਰੇਲਵੇ ਸਟੇਸ਼ਨ ਵਾਲਾ ਚੜ੍ਹ ਗਏ ਆ। ਤੇ ਆ ਲੈ ਮੇਰੇ ਸਾਹਮਣੇ ਵਾਲੀ ਖਿੜਕੀ ਮੇ ਇੱਕ ਚਾਂਦ ਕਾ ਮੁਖੜਾ ਤੋਂ ਪੀ ਸਕਦੇ ਹੋ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆ ਜੀ ਸਾਡੇ ਇਸ ਹਜ਼ੂਰ ਸਾਹਿਬ ਦੀ ਯਾਤਰਾ ਦੇ ਵਿੱਚ। ਮੇਰੇ ਨਾਲ ਨੇ ਮੇਰੇ ਗੁਰਹਰਿੰਦਰ ਜੀ ਤੇ ਆਪਾਂ ਯਾਤਰਾ ਕਰ ਰਹੇ ਹਾਂ ਸ੍ਰੀ ਹਜ਼ੂਰ ਸਾਹਿਬ ਦੀ। ਅੱਜ ਯਾਤਰਾ ਦਾ ਹੈ ਚੌਥਾ ਦਿਨ ਤੇ ਅਸੀਂ ਪਹੁੰਚੇ ਹੋਏ ਹਾਂ ਮਨਮਾੜ। ਰਾਤ ਆ ਗਏ ਸੀ ਦੋ ਵਜੇ ਤੇ ਅੱਜ ਅਸੀਂ ਇੱਥੋਂ ਹੁਣ ਰਵਾਨਗੀ ਕਰਨ ਲੱਗੇ ਹਾਂ ਮਵਾ- ਮਨਮਾੜ ਤੋਂ। ਮਨਮਾੜ ਜਿਹੜਾ ਕਿ ਮਹਾਰਾਸ਼ਟਰਾ 'ਚ ਆ, ਤੇ ਇੱਥੋਂ ਹੁਣ ਅਸੀਂ ਚਾਲੇ ਪਾਵਾਂਗੇ ਸ੍ਰੀ ਹਜ਼ੂਰ ਸਾਹਿਬ ਦੇ। ਤੇ ਆਓ ਮੇਰੇ ਨਾਲ ਬਣੇ ਰਹੋ। ਜਿਹੜੇ ਮੇਰੇ ਵੀਰ ਨੇ ਮੇਰਾ ਆਹ ਕਰਿਓ ਜੀ ਪਿੱਛੇ ਨੂੰ, ਮੇਰੇ ਵੀਰ ਨੇ ਮੇਰਾ ਵੀਰ ਭਾਈ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਤੇ ਆਓ ਆਪਾਂ ਇੱਥੋਂ ਅੱਜ ਚੌਥਾ ਦਿਨ ਆ, ਐਤਵਾਰ ਅਸੀਂ ਤੁਰੇ ਸੀ, ਅੱਜ ਹੋ ਗਿਆ ਬੁੱਧਵਾਰ ਤੇ ਅਸੀਂ ਇੱਥੋਂ ਤੁਰਨ ਲੱਗੇ ਆ ਮਨਮਾੜ ਗੁਰਦੁਆਰਾ ਸਾਹਿਬ। ਰਾਤ ਠਹਿਰੇ ਸੀ ਗੁਰਦੁਆਰਾ ਗੁਪਤਸਰ ਸਾਹਿਬ ਪਾਤਸ਼ਾਹੀ ਦਸਵੀਂ। ਇਹਦਾ ਮੈਂ ਅੱਡ ਤੋਂ ਜਿਹੜੀ ਵੀਡੀਓ ਛੋਟੀ ਜਿਹੀ ਬਣਾਤੀ ਆ ਤਾਂ ਜੋ ਤੁਹਾਨੂੰ ਇੱਥੇ ਦਾ ਇਤਿਹਾਸ ਬਾਰੇ ਉਹ ਪਤਾ ਚੱਲ ਸਕੇ। ਆਓ ਚੱਲਦੇ ਜੀ, ਆਪਾਂ ਯਾਤਰਾ ਸ਼ੁਰੂ ਕਰਦੇ ਹਾਂ। ਲਓ ਜੀ, ਗੁਰਦੁਆਰਾ ਗੁਪਤਸਰ ਸਾਹਿਬ ਮਨਮਾੜ ਤੋਂ ਆਪਾਂ ਚੱਲ ਪਏ ਆ ਤੇ ਇੱਧਰ ਆਪਾਂ ਦੁਬਾਰਾ ਨਮਸਕਾਰ ਕਰਦੇ ਹਾਂ ਗੁਰਦੁਆਰਾ ਸਾਹਿਬ ਨੂੰ। ਤੇ ਆਓ ਜੀ ਚੱਲੀਏ ਜੀ। ਤੇ ਇਹ ਸਾਹਮਣੇ ਸੀ ਲੰਗਰ ਹਾਲ ਗੁਰਦੁਆਰਾ ਸਾਹਿਬ ਦੇ ਤੇ ਇਹ ਹੈਗੇ ਆ ਰੂਮ ਦਾ ਤੁਹਾਨੂੰ ਇੱਥੇ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆਓਗੇ ਤੁਹਾਨੂੰ ਰਾਤ ਬਰਾਤੇ। ਅਸੀਂ ਰਾਤ ਦੋ ਵਜੇ ਆਏ ਸੀ, ਸਾਨੂੰ ਰੂਮ ਜਦੇ ਮਿਲ ਗਿਆ ਕਿਉਂਕਿ ਰੂਮ ਖਾਲੀ ਪਏ ਹੁੰਦੇ। ਰੂਮ ਹੈ ਵੀ ਬਹੁਤ ਬਣੇ ਹੋਏ, ਵਿੰਗ ਹੀ ਬੜੇ ਬਣੇ ਹੋਏ ਆ ਰੂਮ ਦੇ ਤੇ ਨਾਲ ਹੀ ਜੋੜੇ ਖਾਨਾ ਤੇ ਸੰਗਤਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ। ਤੇ ਆਹ ਹੈ ਆਪਾਂ ਗੇਟ ਦੇ ਉੱਤੇ ਲਿਖਿਆ ਹੈ ਗੁਰ ਕਾ ਸਿੱਖ ਵਿਕਾਰ ਤੇ ਹਟੇ। ਅੱਛਾ, ਅੱਧਾ ਜਿਹੜਾ ਬਾਣੀ ਆ ਉਧਰ ਲਿਖੀ ਹੋਈ ਆ, ਸਤਿਗੁਰ ਸਿੱਖ ਕੇ ਬੰਧਨ ਬਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਪਾਤਸ਼ਾਹੀ ਦਸਵੀਂ ਗੁਰਦੁਆਰਾ ਗੁਪਤਸਰ ਸਾਹਿਬ, ਪਾਤਸ਼ਾਹੀ ਦਸਵੀਂ ਮਨਵਾੜ ਕਾਰ ਸੇਵਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸਤਿ ਸ਼੍ਰੀ ਅਕਾਲ। ਕੀ ਫਤਿਹ ਜੀ, ਠੀਕ ਠਾਕ ਹੋ? ਮੈਂ ਪਟਿਆਲੇ ਆ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਅੱਛਾ ਅੱਛਾ।
ਉਹ ਜਿਹੜਾ ਮੁੰਡਾ ਇੱਥੇ ਗੇਟ ਤੇ ਨਹੀਂ ਬਹਿੰਦਾ ਹੈਗਾ?
ਹਾਂ ਹਾਂ।
ਉਹ ਹੈ ਰਾਤ ਨੂੰ ਜਿਹੜਾ ਮੁੰਡਾ ਹੈਗਾ, ਉਹ ਵੀ ਬਟਾਲੇ ਦਾ।
ਹਾਂ, ਰਾਤ ਖ- ਬੈਠੇ ਜਿਹੜੇ ਬਾਬਾ ਜੀ। ਆ- ਆ- ਅਸੀਂ ਦੋ ਵਜੇ ਆਏ ਆ ਰਾਤ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹਜ਼ੂਰ ਸਾਹਿਬ।
ਹਾਂ, ਹਜ਼ੂਰ ਸਾਹਿਬ। ਠੀਕ ਆ ਬਾਬਾ ਜੀ, ਫਤਿਹ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਤਕਰੀਬਨ ਸਵੇਰ ਦੇ ਸਾਢੇ ਕੁ ਗਿਆਰਾਂ ਹੋ ਚੁੱਕੇ ਆ ਤੇ ਇਹ ਹੈ ਮਨਮਾੜ ਦਾ ਬਾਜ਼ਾਰ ਤੇ ਆਪਾਂ ਇੱਥੋਂ ਬਾਹਰ ਹੁਣ ਫਲਾਈਓਵਰ ਟੱਪ ਕੇ ਰੇਲਵੇ ਕ੍ਰਾਸਿੰਗ ਚੱਲਾਂਗੇ। ਇਹ ਹੈ ਸ਼ਿਵਾਜੀ ਦਾ ਸਟੈਚੂ। ਮਨਮਾੜ ਦੇ ਵਿੱਚ ਆਪਾਂ ਘੁੰਮ ਰਹੇ ਹਾਂ। ਇਹ ਹੈ ਰੇਲਵੇ ਸਟੇਸ਼ਨ ਮਨਮਾੜ ਦਾ। ਇੱਥੇ ਕਾਫੀ ਰਸ਼ ਜਿਹੜਾ ਲੱਗਿਆ ਰਹਿੰਦਾ। ਜੰਕਸ਼ਨ ਆ ਜੀ ਇਹ ਮਨਮਾੜ, ਜਿਹੜਾ ਕਿ ਮਹਾਰਾਸ਼ਟਰ ਦਾ ਸਟੇਸ਼ਨ ਆ ਤੇ ਬੰਬੇ ਤੋਂ ਸਾਰੇ ਢਾਈ ਸੌ ਕਿਲੋਮੀਟਰ ਰਹਿ ਗਿਆ ਹੈਗਾ। ਤੇ ਇੱਥੇ ਆ ਬੜੇ ਪਾਓ ਬੜੇ ਹੁੰਦੇ ਆ ਜੀ। ਆ ਦੇਖੋ, ਬ੍ਰੈਡ ਪਕੌੜੇ, ਬੜੇ ਪਾਓ, ਤੁਸੀਂ ਇੱਥੇ ਉਹ ਖਾ ਸਕਦੇ ਹੋ। ਆ ਬੜੇ ਪਾਓ ਪਏ ਆ ਹਨਾ। ਤੇ ਇਹ ਬਾਜ਼ਾਰ ਮਨਮਾੜ ਦਾ। ਮਿਲਦੇ ਆ ਅੱਗੇ। ਸਾਹਮਣੇ ਆ ਗਿਆ ਫਲਾਈਓਵਰ ਰੇਲਵੇ ਕ੍ਰਾਸਿੰਗ ਦਾ, ਕਿਉਂਕਿ ਨਾਲ ਹੀ ਸਟੇਸ਼ਨ ਆ। ਮਿਲਦੇ ਆ ਅੱਗੇ ਚੱਲ ਕੇ। ਇਹ ਜਿਹੜਾ ਫਲਾਈਓਵਰ ਆ ਰੇਲਵੇ ਸਟੇਸ਼ਨ ਵਾਲਾ, ਚੜ ਗਏ ਆ ਤੇ ਇੱਧਰ ਤੁਹਾਨੂੰ ਰੇਲਵੇ ਸਟੇਸ਼ਨ ਦਿਖ ਰਿਹਾ ਤੇ ਇੱਧਰ ਨੂੰ ਮਨਵਾ ਆਪਣੇ ਮਨਮਾੜ ਤੋਂ ਜਿਹੜੀ ਬੰਬੇ ਜਾਂਦੀ ਹੈ ਤੇ ਮਨਮਾੜ ਤੋਂ ਹੀ ਇੱਥੋਂ ਨੰਦੇੜ ਨੂੰ ਜਿਹੜੀ ਆ ਟ੍ਰੇਨ ਪਕੜਨੀ ਪੈਂਦੀ ਹੈ। ਸਾਹਮਣੇ ਤੁਹਾਨੂੰ ਪਹਾੜ ਦਿਖ ਰਹੇ, ਉਹ ਕੈਂਪਾ ਕੋਲਾ ਵਾਲਾ ਪਹਾੜ ਵੀ ਤੁਹਾਨੂੰ ਦਿਖਾ ਦਿੰਦੇ ਆ। ਦਰਸ਼ਕੋ, ਆਪਾਂ ਪੁਲ ਉਤਰ ਕੇ ਆ ਗਏ ਆ। ਜੋਲਾ ਆਏਗਾ ਪਹਿਲਾਂ, ਫਿਰ ਔਰੰਗਾਬਾਦ, ਔਰੰਗਾਬਾਦ ਤੋਂ ਫਿਰ ਆਪਾਂ ਨੰਦੇੜ ਨੂੰ ਜਾਵਾਂਗੇ। ਇਹ ਜਿਹੜੀ ਸਿੱਧੀ ਸੜਕ ਆ, ਅੱਗਿਓਂ ਇੱਕ ਪਾਸੇ ਨੂੰ ਮੁੜੂਗੀ ਔਰੰਗਾਬਾਦ ਨੂੰ ਤੇ ਸਿੱਧੀ ਜਾਂਦੀ ਆ ਸ਼ਿਰਡੀ ਨੂੰ। ਤੇ ਆਪ ਬਣੇ ਰਹੋ ਮੇਰੇ ਨਾਲ। ਤੇ ਸਪੀਡ ਬ੍ਰੇਕਰ ਦਰਸ਼ਕੋ ਇੱਥੇ ਬਹੁਤ ਨੇ, ਬਹੁਤ ਜ਼ਿਆਦੇ ਹੈ। ਤਾਂ ਇੰਨੀ ਕੁ ਸੜਕ ਦਾ ਹਜੇ ਮੈਨੂੰ ਡਬਲ ਦਿਖ ਰਹੀ ਆ, ਅੱਗੇ ਪਤਾ ਨਹੀਂ ਕੀ ਰੰਗ ਲਾਏਗੀ। ਆਪਾਂ ਜੀ ਕੋਕਾ ਕੋਲਾ ਵਾਲਾ ਥਮਸ ਅਪ ਵਾਲਾ ਪਹਾੜ ਉਹ ਦੇਖ ਰਹੇ ਹੋ ਤੁਸੀਂ। ਇਹ ਟ੍ਰੇਨ ਦੇ ਬਿਲਕੁਲ ਨਾਲ ਨਾਲ ਤੁਹਾਨੂੰ ਮਿਲੇਗਾ। ਕਿਉਂ ਹੈ ਸੋਹਣਾ? ਉਹ ਲੁਕ ਗਿਆ ਓਏ। ਉਹ ਦੇਖੋ ਜੀ, ਦੇਖੋ ਪਹਾੜ, ਕਿਆ ਸੋਹਣਾ ਪਹਾੜ। ਕੋਕਾ ਕੋਲਾ ਥਮਸ ਅਪ ਦੀ ਜਿਹੜਾ ਅੰਗੂਠਾ ਨਹੀਂ ਬਣਿਆ ਹੋਇਆ, ਉਹ ਬਿਲਕੁਲ ਥਮਸ ਅਪ ਵਰਗਾ ਲੱਗਦਾ ਹਨਾ ਗੁਰੀ? ਹਾਂ ਹਾਂ, ਥਮਸ ਅਪ, ਉਹ ਦੇਖ, ਬਿਲਕੁਲ ਥਮਸ ਅਪ ਵਾਲਾ ਉਹਦਾ ਜਿਹੜਾ ਆ ਰਿਹਾ ਫੀਲਿੰਗ ਆ ਲੈ। ਲਓ ਜੀ, ਆਪਾਂ ਇੱਥੋਂ ਨਿਕਲ ਗਏ ਆ ਸ਼ਹਿਰ ਚੋਂ ਤੇ ਪਹਾੜ ਦੇਖ ਲਓ ਤੁਸੀਂ ਕਿੰਨੇ ਸੋਹਣੇ ਆ ਰਹੇ ਆ, ਵਿਊਜ਼ ਇੱਥੋਂ ਆ ਰਹੇ ਆ ਪਹਾੜਾਂ ਦੇ।
ਮੇਰੇ ਸਾਹਮਣੇ ਵਾਲੀ ਖਿੜਕੀ ਮੇ ਇੱਕ ਚਾਂਦ ਕਾ ਮੁਖੜਾ ਰਹਤਾ ਹੈ। ਸੰਗਤ, ਜਦੋਂ ਆਪਾਂ ਮਨਮਾੜ ਤੋਂ ਜਾਂਦੇ ਹਾਂ ਹਜ਼ੂਰ ਸਾਹਿਬ ਨੂੰ, ਜੈਵਲੇ ਤੋਂ ਪਹਿਲਾਂ ਇੱਥੇ ਆ ਹੋਟਲ ਹਾਟਲ ਜੀ ਵਾਹਵਾ ਹੁੰਦਾ ਚਾਹ ਪਾਣੀ ਤੇ, ਤੁਸੀਂ ਇੱਥੋਂ ਪੀ ਸਕਦੇ ਹੋ। ਜੈਵਲਾ ਤੋਂ ਆਪਾਂ ਜੋਲਾ ਜੋਲਾ ਉੱਥੋਂ ਆਪਾਂ ਮੁੜ ਗਏ ਜੀ ਔਰੰਗਾਬਾਦ ਵੱਲ ਨੂੰ। ਉਹ ਇੱਥੋਂ ਹੈਗਾ ਸੌ ਕਿਲੋਮੀਟਰ ਟੋਟਲ, ਇੱਥੋਂ ਸਾਢੇ ਕੁ ਚਾਰ ਸੌ ਰਹਿ ਗਿਆ ਆ ਹਜ਼ੂਰ ਸਾਹਿਬ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। Cold drink cold drink Jalna ਵੀ ਸਿੱਧਾ ਹੀ ਹੈ ਜੀ। ਤੇ ਆਪਾਂ ਹੁਣ ਇਸ ਰਸਤੇ ਜਾਵਾਂਗੇ ਨੰਦੇੜ ਨੂੰ। ਉਹ ਜੀ ਬਹੁਤ ਸੋਹਣਾ ਆਹ ਦੇਖੋ ਗੱਡੇ, ਬੈਲ ਗੱਡੀਆਂ ਕਿੰਨੇ ਸੋਹਣੀਆਂ, ਤੇ ਮੋੜ ਘੋੜ ਦੀ ਸੜਕਾਂ ਬਹੁਤ ਸੋਹਣੀਆਂ ਨੇ, ਹੋਰ ਗੱਲਾਂ ਹੀ ਗੱਲਾਂ। ਇਹ ਆਪਾਂ ਮਹਾਰਾਸ਼ਟਰ 'ਚ ਘੁੰਮ ਰਹੇ ਆ। ਆਹ ਕਣਕਾਂ ਦੇਖ ਲਓ, ਥੋੜ੍ਹੀਆਂ ਨਹੀਂ ਚਿੱਟੀਆਂ ਚਿੱਟੀਆਂ ਕਣਕਾਂ ਇੱਧਰ ਵੀ, ਜਿਵੇਂ ਤੁਹਾਨੂੰ ਦਿਖਾਈਆਂ ਸੀਗੀਆਂ ਐਮਪੀ ਦੇ ਵਿੱਚ, ਉਵੇਂ ਇੱਧਰ ਵੀ ਨਿੱਕੀਆਂ ਨਿੱਕੀਆਂ ਕਣਕਾਂ, ਸਾਹਮਣੇ ਵਿੱਚ ਪਹਾੜ, ਟਿੱਬੇ ਟੌਲੇ ਜਿਹੇ ਬਹੁਤ ਆ ਇੱਧਰ। ਤੇ ਔਰੰਗਾਬਾਦ ਤੋਂ ਆਪਾਂ ਪਹਿਲਾਂ ਹੀ ਇੱਥੇ ਘੁੰਮ ਰਹੇ ਹਾਂ ਜੀ। ਆਹ ਲਓ ਜੀ, ਹੁਣ ਥੱਲੇ ਨੂੰ ਜਾ ਰਹੀ ਆ ਗੱਡੀ। ਆਹ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ, ਕਿਆ ਬਾਤ ਆ। ਦੇਖਿਆ ਟਾਵਰ ਵੀ ਲੱਗਿਆ, ਮੋਬਾਈਲ ਟਾਵਰ। ਪਰ ਜਿਹੜਾ ਇੱਧਰ ਜੀ ਜਿਹੜੇ ਜੀਓ ਦੇ ਪੈਟਰੋਲ ਪੰਪ ਨਿਆਰਾ ਦੇ ਬਹੁਤ ਨੇ। ਹੁਣ ਆਪਾਂ ਥੱਲੇ ਨੂੰ ਜਾਵਾਂਗੇ, ਦੇਖੋ ਗੱਡੀ ਭੱਜੀ ਜਾ ਰਹੀ ਥੱਲੇ ਨੂੰ। ਬਹੁਤ ਸੋਹਣਾ ਵਿਊ ਤੁਹਾਨੂੰ ਨਜ਼ਰ ਆ ਰਿਹਾ। ਹਾਂ, ਭੇਡਾਂ ਜਾ ਰਹੀਆਂ ਨੇ। ਹਾਏ ਹਾਏ ਬੇਬੀ,
ਆ ਨਾ ਪਾ ਦੇ ਵਿੱਚ ਹੈ।
ਦੇਖੋ ਭੇਡਾਂ ਦੇਖੋ ਤੁਸੀਂ, ਹੋਰ ਗੱਲਾਂ ਹੀ ਗੱਲਾਂ। ਆਹ ਦੇਖੋ, ਆਹ ਲੈ ਲੈ, ਉਹ ਲੈ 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 ਜਾਂਦਾ ਹਨਾ, ਸੂ ਗਈ ਹੋਣੀ ਬੱਕਰੀ ਕੋਈ। ਘਾਟ ਆ ਜੀ, ਘਾਟ ਤੇ ਆਪਾਂ ਚੜ੍ਹ ਰਹੇ ਹਾਂ ਇੱਧਰ। ਹਾਂ, ਅਸੀਂ ਇਸ ਵੇਲੇ ਔਰੰਗਾਬਾਦ ਸ਼ਹਿਰ ਦੇ ਵਿੱਚੋਂ ਨਿਕਲ ਰਹੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ।
ਸਰਵਿਸ ਉਹਨਾਂ ਦੀ।
ਔਰੰਗਾਬਾਦ ਬਹੁਤ ਸੋਹਣਾ ਸ਼ਹਿਰ ਆ ਜੀ।
ਇਹ ਹੈ ਰਾਇਲ ਐਨਫੀਲਡ ਦੀ ਸਾਡੀ ਬਾਕਸ ਵੈਗਨ ਸੀ, ਆ ਗਈ ਬਾਕਸ ਵੈਗਨ ਦੀ ਏਜੰਸੀ ਨਾਲ ਹੀ। ਅਸੀਂ ਜਾ ਰਹੇ ਹਾਂ ਹੁਣ ਜਾਲਣਾ ਨੂੰ। ਜਾਲਣਾ ਤੋਂ ਅੱਗੇ ਫਿਰ ਅਸੀਂ ਰੂਟ ਹੋਰ ਲਵਾਂਗੇ। ਜੇ ਸਿੱਧਾ ਜਾਵਾਂਗੇ ਤਾਂ ਕਹਿੰਦੇ ਉਹ ਥੋੜ੍ਹੀ ਜਿਹੀ ਪ੍ਰੋਬਲਮ ਆ, ਸੜਕ ਬਣ ਰਹੀ ਹੈ ਨਵੀਂ। ਤੇ ਹੁਣ ਅਸੀਂ ਜਾਲਣਾ ਜਾਵਾਂਗੇ, ਮਿਲਦੇ ਹਾਂ ਅੱਗੇ ਜਾ ਕੇ। ਇਹ ਆਪਾਂ ਇੰਦੌਰ ਦੇ ਔਰੰਗਾਬਾਦ ਦੇ ਵਿੱਚ ਹੀ ਘੁੰਮ ਰਹੇ ਹਾਂ। ਸੌਰੀ, ਕੋਈ ਜਲਦੀ ਚ ਆਪਣਾ ਕਹਿ ਦਿੱਤਾ ਗਿਆ ਹੋਵੇ ਲਫ਼ਜ਼, ਮਾਫ ਕਰਨਾ। ਰੈੱਡ ਲਾਈਟ ਆ ਗਈ ਆ, ਔਰੰਗਾਬਾਦ ਦੇ ਵਿੱਚ ਹੀ ਅਸੀਂ। ਆ ਸਾਹਮਣੇ ਨੈ ਮੰਦਿਰ ਸਾਹਮਣੇ ਤੁਸੀਂ ਦੇਖ ਰਹੇ ਔਰੰਗਾਬਾਦ ਦਾ। ਲਓ ਜੀ, ਆਪਾਂ ਹੁਣ ਔਰੰਗਾਬਾਦ ਨਿਕਲ ਆਏ ਆ ਤੇ ਤੇਲ ਕਰਾ ਲਿਆ ਇੱਥੋਂ, ਜਿੰਨਾ ਘੱਟ ਸੀ ਫੁੱਲ ਕਰਾ ਲਿਆ। ਤੇ ਆਪਾਂ ਹੁਣ ਚਾਲੇ ਪਾਵਾਂਗੇ, ਆਪਣਾ ਜਿਹੜਾ ਡੈਸਟੀਨੇਸ਼ਨ ਆ ਉਹ ਹਜ਼ੂਰ ਸਾਹਿਬ ਹੋਏਗਾ। ਤੇ ਤੁਹਾਨੂੰ ਅਸੀਂ ਬਾਇਆ ਜਾਲਣਾ ਜਾਣਾ ਜੀ ਆਪਾਂ, ਤੇ ਬਾਇਆ ਆਪਾਂ ਜਾਲਣਾ ਉਹ ਜਾਵਾਂਗੇ। ਤੇ ਸ਼ਾਮ ਦੇ ਕਰੀਬ ਸੱਤ ਵੱਜ ਗਏ, ਰਹਿ ਰਾਸ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਰਹਿ ਰਾਸ ਲਾਉਂਦੇ ਆ। ਤੇ ਆਪਾਂ ਹੁਣ ਹਜ਼ੂਰ ਸਾਹਿਬ ਵੱਲ ਨੂੰ ਜਿਹੜਾ ਇਹਦਾ ਰੁਖ ਕਰਤਾ ਗੱਡੀ ਦਾ। ਤੇ ਆਹ ਲਓ ਜੀ, ਔਰੰਗਾਬਾਦ ਦੇ ਬਾਹਰ-ਬਾਹਰ ਆਪਾਂ ਘੁੰਮ ਰਹੇ ਆ ਤੇ ਆਪਾਂ ਹੁਣ ਜਾਲਣਾ ਜਾਵਾਂਗੇ। ਜਾਲਣਾ ਹੈਗਾ ਇੱਥੋਂ ਤਕਰੀਬਨ ਤਕਰੀਬਨ ਚਾਲੀ ਕਿਲੋਮੀਟਰ ਆ, ਲੈਫਟ ਸਾਈਡ ਤੇ ਬੋਰਡ ਲੱਗਿਆ ਜੀ, ਚਾਲੀ ਕਿਲੋਮੀਟਰ ਜਿਹੜਾ ਸ਼ੋਅ ਕਰ ਰਿਹਾ। ਨੰਦੇੜ ਦੋ ਸੌ ਵੀਹ ਰਹਿ ਗਿਆ ਇੱਥੋਂ ਤੇ ਨਾਗਪੁਰ ਇੱਥੋਂ ਹੈਗਾ ਚਾਰ ਸੌ ਛਿਆਹਠ ਕਿਲੋਮੀਟਰ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਜਾਲਣਾ ਪਹੁੰਚ ਕੇ।
ਓੰਕਾਰ
ਲਓ ਜੀ, ਰਹਿਰਾਸ ਸ਼ੁਰੂ ਹੋ ਗਈ ਆ।
ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਉ ਨਾ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਲਿਹਾਰੀ ਕੁਦਰਤ ਵਸਿਆ।
ਇਹ ਕਿਹੜਾ ਜੰਤੂਰ ਕਿਹੜਾ ਦੱਸਿਆ ਸੀ? ਇਹ ਪਹਿਲਾਂ ਕਿਹੜਾ ਆਉਣਾ? ਜਾਲਣਾ। ਦਰਸ਼ਕੋ, ਅਸੀਂ ਜਾਲਣਾ ਪਹੁੰਚਣ ਵਾਲੇ ਆ। ਔਰੰਗਾਬਾਦ ਤੋਂ ਚੱਲੇ ਸੀ, ਅਸੀਂ ਇਸ ਰੂਟ ਤੋਂ ਆ ਰਹੇ ਹਾਂ ਕਿਉਂਕਿ ਜਿਹੜਾ ਬੁਰਹਾਨਪੁਰ ਵਗੈਰਾ ਉਹ ਆ ਨਾ, ਉਹ ਜਿਹੜਾ ਰਸਤਾ ਰਿਪੇਅਰ ਹੋ ਰਿਹਾ ਹੈਗਾ, ਉਧਰ ਖਰਾਬ ਹੋਣ ਵਾਲੀ ਗੱਲ ਆ। ਗੱਡੀ ਖਰਾਬ ਕਰੋਗੇ, ਨਾਲੇ ਤੁਸੀਂ ਖਰਾਬ ਹੋਵੋਗੇ। ਇਹ ਇਸ ਇੱਧਰ ਦੀ ਹੈ ਸੌ ਡੇਢ ਸੌ ਕਿਲੋਮੀਟਰ ਵੱਧ ਜ਼ਰੂਰ ਪੈਂਦਾ ਬਾਇਆ ਔਰੰਗਾਬਾਦ। ਤੁਸੀਂ ਚਾਹੇ ਦੂਲੇ ਤੋਂ ਔਰੰਗਾਬਾਦ ਨੂੰ ਹੋਏ, ਚਾਹੇ ਦੂਲੇ ਤੋਂ ਤੁਸੀਂ ਸਿੱਧਾ ਬਾਇਆ ਮਾਲੇਗਾਮ ਹੋਵੇ ਮਨਵਾੜ ਜਾ ਸਕਦੇ, ਮਨਵਾੜ ਮੱਥਾ ਟੇਕ ਕੇ ਸਿੱਧਾ ਤੁਸੀਂ ਬਾਇਆ ਜੋਲਾ ਹੋ ਕੇ ਔਰੰਗਾਬਾਦ ਆ ਸਕਦੇ ਹੋ। ਠੀਕ ਹੈ ਜੀ, ਇਹ ਰਸਤਾ ਬਹੁਤ ਡੀਸੈਂਟ ਆ। ਮੈਂ ਆਪ ਕਾਰ ਚਲਾ ਕੇ ਤੇ ਤੁਹਾਨੂੰ ਮੈਂ ਇਹ ਸਾਰਾ ਅਪਡੇਸ਼ਨ ਜਿਹੜੀ ਆ ਇਸ ਯਾਤਰਾ ਦੀ ਦੇ ਰਿਹਾ ਹੈਗਾ। ਸਾਹਮਣੇ ਬਸ ਜਾਲਣਾ ਆਉਣ ਵਾਲਾ ਤੇ ਤੁਹਾਨੂੰ ਦੱਸਦਾ ਅੱਗੇ ਕਿੱਥੇ ਜਾਣਾ। ਅੱਗੇ ਹੈਗਾ ਜੰਤੂਰ ਆਏਗਾ, ਜੰਤੂਰ ਤੋਂ ਆਏਗਾ ਔਂਡਾ, ਔਂਡਾ ਇਹ ਨਾਲ ਔਂਡਾ, ਠੀਕ ਹੈ ਜੀ। ਉਹ ਆਪਾਂ ਜਾਵਾਂਗੇ, ਤੁਹਾਨੂੰ ਸਾਰਾ ਰਾਹ ਆਪਾਂ ਦੱਸਾਂਗੇ। ਰਾਤ ਨੂੰ ਜਿੰਨੇ ਵਜੇ ਪਹੁੰਚਾਂਗੇ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਜੀ।
ਇਹ ਆ ਗਿਆ ਟੋਲ ਗੇਟ, ਕਾਰਾਂ ਵਾਸਤੇ ਰਸਤਾ। ਇੱਧਰ ਕਾਰਾਂ ਦਾ ਜਿਹੜਾ ਟੋਲ ਪਲਾਜ਼ਾ ਨਹੀਂ ਲੱਗਦਾ ਜੀ। ਮੈਂ ਇਹ ਦੇਖੀ ਇੱਕ ਵੱਡੀ ਗੱਲ, ਅਸੀਂ ਔਰੰਗਾਬਾਦ ਦੇ ਵਿੱਚ ਵੀ ਦੋ ਜਿਹੜੇ ਆ ਟੋਲ ਪਲਾਜ਼ੇ ਆਏ ਸੀ, ਉੱਥੇ ਵੀ ਜਿਹੜੇ ਜੈਸੇ ਅਸੀਂ ਔਰੰਗਾਬਾਦ ਨੂੰ ਐਂਟਰ ਕੀਤਾ ਨਾ ਜੀ, ਔਰੰਗਾਬਾਦ ਦੇ ਵਿੱਚ ਵੀ ਕੋਈ ਟੋਲ ਨਹੀਂ ਲੱਗਿਆ। ਜਦ ਅਸੀਂ ਔਰੰਗਾਬਾਦ ਨਿਕਲੇ ਆ, ਉੱਥੇ ਵੀ ਲਿਖਿਆ ਆ ਅੱਗੇ ਮੰਟਾਪੁਲੀ ਤੋਂ ਪਹਿਲਾਂ ਜਾਲਣਾ ਕੋਲ ਆ ਕੇ ਇੱਥੇ ਵੀ ਜਿਹੜਾ ਕਾਰਾਂ ਦਾ ਫ੍ਰੀ ਆ। ਮੇਰੇ ਖਿਆਲ ਟਰੱਕਾਂ ਦਾ ਲੱਗਦਾ, ਬਾਕੀ ਕਾਰਾਂ ਦਾ ਨਹੀਂ ਲੱਗਦਾ। ਰਾਤ ਦੇ ਹੋ ਗਏ ਆ ਅੱਠ ਵੱਜਣ ਵਾਲੇ ਆ ਜੀ, ਤੇ ਜਦੋਂ ਅਸੀਂ ਪਹੁੰਚਾਂਗੇ ਤੁਹਾਨੂੰ ਜਿਹੜੀ ਅਪਡੇਸ਼ਨ ਉਹ ਵੀਰ ਜੀ ਉਹ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ ਜੀ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਬਾਕੀ ਭੁੱਲਾਂ ਚੁੱਕਾਂ ਦੀ ਜਿਹੜੀ ਅਸੀਂ ਮਾਫੀ ਚਾਹੁੰਦੇ ਹਾਂ, ਕਈ ਵਾਰ ਕੋਈ ਗਲਤ ਬੋਲਿਆ ਜਾਂਦਾ। ਗਰਮੀ ਇੱਧਰ ਹੈਗੀ ਆ, ਲੇਕਿਨ ਕੱਲ੍ਹ ਜਿਹੜਾ ਮੌਸਮ ਸੀ ਜ਼ਿਆਦਾ ਗਰਮ ਸੀ, ਅੱਜ ਕੁਛ ਤਾਪਮਾਨ 'ਚ ਫਰਕ ਪਿਆ ਹੈਗਾ। ਠੀਕ ਹੈ ਜੀ, ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ, ਜੇ ਉਹ ਅਪਡੇਸ਼ਨ ਹੋਊਗੀ, ਲਾਹੇਵੰਦ ਚੀਜ਼ ਹੋਊਗੀ, ਤੁਹਾਨੂੰ ਮੈਂ ਦਿਖਾਉਂਦਾ ਰਹੂੰਗਾ ਜੀ। ਕਿਹੜਾ ਸੀ ਮੋਂਟਾ ਚੌਂਕ? ਮੋਂਟਾ ਚੌਂਕ ਜਿਹੜਾ ਉੱਥੇ ਆਪਾਂ ਪਹੁੰਚਣ ਵਾਲੇ ਆ। ਇੱਥੋਂ ਹੈ ਹਿੰਗੋਲੀ ਇੱਕ ਸੌ ਛਿਆਲੀ ਤੇ ਹੈਦਰਾਬਾਦ ਨੰਦੇੜ ਦੋ ਸੌ ਵੀਹ ਰਹਿ ਗਿਆ। ਇੱਥੋਂ ਆਪਾਂ ਰਾਈਟ ਟਰਨ ਕਰਨਾ, ਆਪਾਂ ਜਾਲਣਾ ਇਹ ਪਹੁੰਚੇ ਹੋਏ ਆ। ਕਿੱਥੋਂ ਉਹ ਲਓ ਜੀ, ਆਪਾਂ ਹੁਣ ਮੰਟਾ ਚੌਂਕ ਤੋਂ ਰਾਈਟ ਹੋ ਕੇ ਸਿੱਧਾ ਜੰਤੂਰ, ਜੰਤੂਰ ਤੋਂ ਔਂਡਾ ਆਪਾਂ ਨੂੰ ਹਾਈਵੇ ਮਿਲ ਗਿਆ। ਦੇਖ ਲਓ ਜਾਲਣਾ ਤੋਂ। ਰਾਤ ਦੇ ਹੋ ਗਏ ਆ ਸਵਾ ਅੱਠ ਤੇ ਬਣੇ ਰਹੇ ਹੋ ਮੇਰੇ ਵੀਰ ਭਾਈ। ਜਿਹੜੇ ਮੇਰੇ ਵੀਰ ਭਾਈ ਮੈਨੂੰ ਦੇਖ ਰਹੇ ਆ, ਕੋਈ ਗਲਤੀ ਤਾਂ ਮਾਫ ਕਰਨਾ ਵੀਰ। ਸਪੀਡ ਬ੍ਰੇਕਰ ਫੇਰ ਆ ਗਿਆ ਜੀ। ਮਹਾਰਾਸ਼ਟਰ ਦੇ ਵਿੱਚ ਸਪੀਡ ਬ੍ਰੇਕਰ ਬਹੁਤ ਨੇ, ਇਹਦਾ ਬੁਰਾ ਹੀ ਹਾਲ ਆ। ਆਏ ਹਾਏ। ਲਓ ਜੀ, ਚੱਲਦੇ ਹਾਂ ਅੱਗੇ, ਬਣੇ ਰਹੋ, ਪਹੁੰਚਾਂਗੇ। ਐਂਡ ਤੱਕ ਜ਼ਰੂਰ ਦੇਖਣਾ ਵੀਡੀਓ ਨੂੰ ਮੇਰੀ ਨੂੰ, ਕਿਉਂਕਿ ਆਪਾਂ ਰਾਤੋਂ ਰਾਤ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚਾਂਗੇ ਤੇ ਕੱਲ੍ਹ ਨੂੰ ਫਿਰ ਅਗਲੇ ਵਲੌਗ ਦੇ ਵਿੱਚ ਆਪਾਂ ਉੱਥੇ ਦੇ ਦਰਸ਼ਨ ਮੇਲੇ ਕਰਾਂਗੇ ਤੇ ਬਾਕੀ ਜਿਹੜੇ ਉੱਥੇ ਲੋਕਲ ਹੋਰ ਹੋਣਗੇ ਆਪਾਂ ਉੱਧਰ ਵੀ ਜਾਵਾਂਗੇ। ਬਾਬਾ ਨਾਮਦੇਵ ਜੀ ਦਾ ਉੱਧਰ ਜਿਹੜਾ ਬਾਬਾ ਰਾਮਦੇਵ ਜੀ ਨੇ ਮੰਦਿਰ ਬਣਵਾਇਆ ਸੀ, ਉਹ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਵਾਂਗੇ, ਉੱਧਰ ਵੀ ਚੱਲਾਂਗੇ। ਜਿੱਧਰ ਸੱਚੇ ਪਾਤਸ਼ਾਹ ਲੈ ਕੇ ਜਾਣਗੇ ਆਪਾਂ ਜੀ ਚੱਲਾਂਗੇ, ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ। ਬਸ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਧੰਨਵਾਦ ਆ ਤੁਹਾਡਾ, ਬਣੇ ਰਹੋ। ਦਰਸ਼ਕੋ, ਇਹ ਆ ਗਿਆ ਮੰਟਾ ਚੌਂਕ ਜਾਲਣਾ ਦਾ, ਤੇ ਜਾਲਣਾ ਦੇ ਆਪਾਂ ਬਾਹਰ ਬਾਹਰ ਆ। ਇੱਥੋਂ ਆਪਾਂ ਰਾਈਟ ਹੋਵਾਂਗੇ। ਰਾਈਟ ਦਿਖਾ ਰਿਹਾ ਵੀ
Turn right onto National Highway seven fifty-two I.
ਸੱਤ ਸੌ ਬਵੰਜਾ ਜਿਹੜਾ ਨੈਸ਼ਨਲ ਹਾਈਵੇ, ਉਹਨੂੰ ਆਪਾਂ ਇੱਥੋਂ ਲਵਾਂਗੇ। ਇਹ ਹੈ ਬੜਾ ਵਧੀਆ ਚੌਂਕ ਤੇ ਖਾਣ ਪੀਣ ਨੂੰ ਤੁਹਾਨੂੰ ਸਾਰਾ ਕੁਝ ਰਾਤ ਬਰਾਤੇ ਦੇਖੋ ਬਿਜੀ ਲੋਕ ਆ। ਇੱਥੋਂ ਹੌਲੀ ਹੌਲੀ ਚੱਲਦੇ ਆ, ਚਲੋ ਚੱਲ ਰਿਹਾ ਵੀ ਕੁਐਲਸ ਵਾਲਾ ਵੀ ਬੜੀ ਪੁਰਾਣੀ ਗੱਡੀ ਲਈ ਫਿਰਦਾ ਵੀ ਕੁਐਲਸ।
ਲਓ ਜੀ, ਹੈਦਰਾਬਾਦ ਚਾਰ ਸੌ ਉਣਹੱਤਰ, ਇਹ ਅੱਗੇ ਨੰਦੇੜ ਨੂੰ ਵੀ ਇਹੀ ਰਾਹ ਜਿਹੜਾ ਜਾ ਰਿਹਾ ਜੀ।
ਦੋ ਸੌ ਬਾਰਾਂ।
ਦੋ ਸੌ ਬਾਰਾਂ ਕਿਲੋਮੀਟਰ ਜਿਹੜਾ ਇੱਥੋਂ ਹਜ਼ੂਰ ਸਾਹਿਬ ਰਹਿ ਗਿਆ, ਮੰਠਾ ਚੌਂਕ। ਠੀਕ ਆ ਜੀ। ਇੱਥੋਂ ਤੁਹਾਨੂੰ ਹਰੇਕ ਤਰ੍ਹਾਂ ਦੀ ਚੀਜ਼ਾਂ ਮਿਲਣਗੀਆਂ ਖਾਣ ਪੀਣ ਵਾਲਾ, ਜੋ ਵੀ ਬਦਾਮ ਸ਼ੇਕ ਪੀ ਲਓ, ਕੁਛ ਪੀ ਲਓ, ਜੋ ਵੀ ਤੁਹਾਨੂੰ ਮਿਲਣਾ ਇੱਥੋਂ ਮਿਲ ਸਕਦਾ ਖਾਣ ਪੀਣ। ਇਸ ਤੋਂ ਬਾਅਦ ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਮਿਲਦੇ ਹਾਂ ਜਿੰਤੂਰ। ਲਓ ਜੀ ਦਰਸ਼ਕੋ, ਸੰਗਤੋ, ਜਿੰਤੂਰ ਜਿਹੜਾ ਹੈਗਾ ਅਠਤਾਲੀ ਕਿਲੋਮੀਟਰ ਰਹਿ ਗਿਆ ਤੇ ਮੰਠਾ ਹੈਗਾ, ਆਪਾਂ ਮੰਠਾ ਚੌਕ ਤੋਂ ਮੁੜੇ ਨਾ, ਮੰਠਾ ਹੈਗਾ ਤੇਰਾਂ ਕਿਲੋਮੀਟਰ। ਇਹ ਹੈ, ਆਪਾਂ ਜਾ ਰਹੇ ਹਾਂ ਅੱਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ, ਰਾਤ ਦੇ ਵੱਜ ਚੁੱਕੇ ਦਸ, ਜਿੰਤੂਰ ਪਹੁੰਚ ਚੁੱਕੇ ਹਾਂ। ਬਸ ਆ ਗਿਆ ਇੱਕ ਪੁਆਇੰਟ ਦੋ ਸਿੱਧਾ ਜਿੰਤੂਰ। ਇਹ ਜਿੰਤੂਰ ਹੀ ਆ ਸਾਰਾ ਇਹ ਜਿਹੜਾ ਦੇਖ ਰਹੇ ਹੋ ਤੁਸੀਂ। ਇੱਥੇ ਪੈਟਰੋਲ ਪੰਪ ਵਗੈਰਾ ਬਹੁਤ ਆ, ਖਾਣ ਪੀਣ ਲਈ ਵੀ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ ਇੱਥੇ। ਤੇ ਜਿਹੜੀ ਦਰਸ਼ਕੋ ਗੱਲ ਇਹ ਆ ਵੀ ਅਸੀਂ ਕੋਈ ਟੋਲ ਨਹੀਂ ਦਿੱਤਾ। ਜਦੋਂ ਦਾ ਇੱਕ ਮਹਾਰਾਸ਼ਟਰ 'ਚ ਟੋਲ ਲੱਗਦਾ ਐਂਟਰੀ ਵੇਲੇ ਬਾਰਡਰ ਤੋਂ ਬਾਅਦ, ਉਹ ਟੋਲ ਲੱਗਣਾ ਤੁਹਾਡਾ ਇੱਕ ਇੱਕ ਅੱਧਾ ਟੋਲ ਲੱਗਦਾ ਉੱਥੇ। ਉਸ ਤੋਂ ਬਾਅਦ ਜਿਹੜੇ ਕਾਰਾਂ ਦੇ ਟੋਲ ਆ, ਕੋਈ ਨਹੀਂ ਹੈਗਾ ਇੱਥੇ, ਟਰੱਕਾਂ ਦੇ ਟੋਲ ਲੱਗ ਰਹੇ ਆ। ਹੁਣ ਵੀ ਅਸੀਂ ਔਰੰਗਾਬਾਦ ਤੋਂ ਆਏ ਆ, ਉਹਦੇ ਵਿੱਚ ਕਾਰ ਦਾ ਕੋਈ ਟੋਲ ਨਹੀਂ ਲੱਗਾ ਅਜੇ ਤੱਕ। ਪੰਜ ਛੇ ਜਿਹੜੇ ਸੀ ਟੋਲ ਪਲਾਜ਼ੇ ਆ, ਸੜਕ ਟਾਪੋ ਟਾਪ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਉਧਰ ਨਾਲੋਂ ਬੁਰਹਾਨਪੁਰ ਵੱਲ ਨਾਲੋਂ ਸੌ ਕਿਲੋਮੀਟਰ ਵੱਧ ਜ਼ਰੂਰ ਪੈਂਦਾ, ਪਰ ਸੰਗਤ ਜੀ ਜਿਹੜਾ ਸੜਕ ਆ ਬਹੁਤ ਸੋਹਣੀ ਸੜਕ ਆ, ਟੁੱਟੀ ਨਹੀਂ ਹੋਈ ਕਿਤੇ। ਜੇ ਕਿਤੇ ਮਾੜੀ ਮੋਟੀ ਟੁੱਟੀ ਆ ਤਾਂ ਉਹ ਰਿਪੇਅਰ ਹੋ ਰਹੀ ਆ। ਅਸੀਂ ਆਏ ਆ, ਸਾਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਇਹ ਹੈ ਜੰਤੂਰ। ਆਪਾਂ ਤੁਹਾਨੂੰ ਅੱਗੇ ਵਾਇਆ ਔਂਡਾ, ਫਿਰ ਆਪਾਂ ਹਜ਼ੂਰ ਸਾਹਿਬ ਪਹੁੰਚਾਂਗੇ, ਔਂਡਾ ਜਾ ਕੇ ਤੁਹਾਨੂੰ ਮਿਲਦੇ ਆ। ਹੈ ਜੰਤੂਰ ਦਾ ਮੇਨ ਚੌਂਕ। ਇੱਥੋਂ ਆਪਾਂ ਇਹ ਨੈਸ਼ਨਲ ਹਾਈਵੇ ਆ ਗਿਆ, ਇੱਥੋਂ ਆਪਾਂ ਰਾਈਟ ਮੁੜਨਾ ਹੈਗਾ ਔਂਡਾ ਵਾਸਤੇ।
ਉੱਥੋਂ ਘੁਮਾ ਕੇ ਮੁੜਿਓ, ਗੱਡੀ ਆ ਜਾਂਦੀ ਨਹੀਂ ਤਾਂ।
ਹੂੰ ਨਹੀਂ ਉਹ ਤਾਂ ਲਓ ਜੀ, ਇਹ ਹੈ, ਕਮੈਂਟ ਕਰਕੇ ਦੱਸਣਾ ਕਿ ਇਹਨਾਂ ਦਾ ਬੁੱਤ ਬਣਿਆ ਹੋਇਆ ਹੈ, ਸਟੈਚੂ। ਤੇ ਆਪਾਂ ਐਨ ਐਚ ਸੱਤ ਸੌ ਬਵੰਜਾ ਕੇ ਤੇ ਜਾ ਰਹੇ ਹਾਂ। ਠੀਕ ਹੈ ਜੀ। ਇਹ ਹੈ ਜਿੰਤੂਰ ਕਾ ਜਿਹੜਾ ਬਾਜ਼ਾਰ, ਤੁਸੀਂ ਦੇਖ ਹੀ ਰਹੇ ਹੋ ਜੀ। ਆਹ ਦੇਖੋ ਤੁਸੀਂ ਬੋਰਡ ਦੇ ਉੱਤੇ ਲਿਖਿਆ ਔਂਡਾ, ਆਪਾਂ ਤੁਹਾਨੂੰ ਦੱਸਿਆ ਨਾ ਔਂਡੇ ਵੱਲ ਦੀ ਜਾਣਾ। ਤੇ ਇੱਥੋਂ ਜਿਹੜਾ ਹਜ਼ੂਰ ਸਾਹਿਬ ਨੂੰ ਰਾਹ ਮੁੜਦਾ, ਸਾਹਮਣੇ ਟਰੱਕ ਦੇਖ ਰਹੇ ਹੋ, ਉਹ ਟਰੱਕ ਉਧਰ ਨੂੰ ਮੁੜ ਗਿਆ ਤੇ ਆਪਾਂ ਇੱਥੋਂ ਮੁੜਾਂਗੇ। ਇਹ ਬਿਲਕੁਲ ਸਵਾਗਤ ਰੈਸਟੋਰੈਂਟ ਆ ਸਾਹਮਣੇ ਪਿਓਰ। ਇੱਥੋਂ ਹੁਣ ਜਿਹੜਾ ਪੈਟਰੋਲ ਆ ਉਹ ਇੱਥੋਂ ਫੁੱਲ ਕਰਾ ਲਿਆ ਜਿੰਨੇ ਦਾ ਪੈ ਗਿਆ। ਮੈਂ ਕਿਹਾ ਚਲੋ ਇੱਕ ਡੰਡੀ ਘਟੋ ਨਾਲ ਦੀ ਨਾਲ ਪਵਾ ਲਓ। ਇੱਕ ਸੌ ਪੰਜ ਰੁਪਏ ਉਣੰਜਾ ਪੈਸੇ ਇੱਥੇ ਤੇਲ ਆ ਜਿਹੜਾ ਹੈ। ਐਮਪੀ ਨਾਲੋਂ ਇੱਥੇ ਜਿਹੜਾ ਨਾ ਤੇਲ ਸਸਤਾ, ਕਿਉਂਕਿ ਉੱਥੇ ਤਾਂ ਇਸ ਤੋਂ ਵੀ ਅੱਗ ਲੱਗੀ ਪਈ ਆ। ਇੱਕ ਸੌ ਅੱਠ ਨੌ ਰੁਪਏ ਜਿਹੜਾ ਹੈਗਾ ਲੀਟਰ ਆ।
ਤੇ ਆਪਾਂ ਚੱਲਦੇ ਹਾਂ, ਸੜਕ ਬਹੁਤ ਸੋਹਣੀ ਬਣੀ ਹੋਈ ਆ ਤੇ ਬਣੇ ਰਹੋ ਮੇਰੇ ਨਾਲ। ਆਪਾਂ ਤੁਹਾਨੂੰ ਮਿਲਦੇ ਆ ਔਂਡਾ ਜਾ ਕੇ, ਤੇ ਔਂਡਾ ਤੋਂ ਆਪਾਂ ਫਿਰ ਰਾਈਟ ਮੁੜਨਾ ਹਜੂਰ ਸਾਹਿਬ ਵੱਲ ਨੂੰ। ਸਿਰਫ ਸੌ ਕਿਲੋਮੀਟਰ ਇੱਥੋਂ ਰਹਿ ਗਿਆ। ਤੇ ਐਂਡ ਤੱਕ ਦਰਸ਼ਕੋ ਜਿਹੜੀ ਵੀਡੀਓ ਨੂੰ ਜ਼ਰੂਰ ਦੇਖਿਓ। ਮੇਰੇ ਨਾਲ ਗੁਰਹਰਿੰਦਰ ਜੀ ਨੇ, ਇਹ ਵੀ ਵਿਚਾਰੇ ਗਾਣੇ ਸੁਣ ਸੁਣ ਕੇ ਆਪਦਾ ਪੂਰਾ ਕਰ ਰਹੇ ਨੇ ਅੱਜ। ਕਦੇ ਸ਼ਬਦ ਲਾ ਲਏ, ਕਦੇ ਭਜਨ ਲਾ ਲਏ, ਇਦਾਂ ਕਰਕੇ ਕਰ ਰਹੇ ਨੇ। ਚਲੋ ਚੱਲਦੇ ਹਾਂ ਅੱਗੇ। ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਔਂਡਾ ਵੱਲ ਨੂੰ। ਤੇਲ ਪਵਾ ਲਿਆ ਹੈਗਾ ਤੇ ਇੱਧਰ ਕੋਈ ਸੁੰਨਾ ਰਾਹ ਨਹੀਂ ਹੈਗਾ। ਦੇਖੋ ਕਾਰਾਂ ਜਾ ਰਹੀਆਂ, ਟਰੱਕ ਜਾ ਰਹੇ ਨੇ, ਹਾਂਜੀ। ਇਸ ਕਰਕੇ ਦੇਖੋ ਸੜਕ ਦੇਖੋ ਤੁਸੀਂ ਕਿੰਨੀ ਵਧੀਆ ਔਂਡੇ ਵਾਲੀ। ਆਹ ਦੇਖੋ ਚੱਲਦੀ ਰਹਿੰਦੀ ਹੈ, ਕੋਈ ਡਰ ਡੁੱਕਰ ਵਾਲਾ ਕੰਮ ਨਹੀਂ ਹੈ। ਚਾਹੇ ਤੁਸੀਂ ਅੱਧੀ ਰਾਤ ਆ ਜਾਓ, ਰਾਤ ਦੇ ਸਵਾ ਦਸ ਹੋ ਗਏ ਆ ਅਸੀਂ ਜਿਹੜਾ ਇਹ ਸਫ਼ਰ ਕਰ ਰਹੇ ਹਾਂ। ਸੜਕ ਦੇਖੋ ਤੁਸੀਂ ਸ਼ੀਸ਼ੇ ਵਰਗੀ ਬਣੀ ਹੋਈ ਆ, ਠੀਕ ਆ ਜੀ। ਤੇ ਘਬਰਾਉਣ ਦੀ ਲੋੜ ਨਹੀਂ। ਹੋਰ ਤੁਸੀਂ ਬੁਰਹਾਨਪੁਰ ਵੱਲ ਦੀ ਜਾਓਗੇ, ਉਧਰ ਜਿਹੜੀ ਸੜਕਾਂ ਦਾ ਜਿਹੜਾ ਕੰਮ ਚੱਲਦਾ ਪਿਆ ਹੈਗਾ, ਉਧਰ ਦੀ ਕਿਰਪਾ ਕਰਕੇ ਨਾ ਜਾਇਓ। ਤੁਸੀਂ ਸੌ ਕਿਲੋ ਡੇਢ ਸੌ ਕਿਲੋਮੀਟਰ ਵੱਧ ਕਰ ਲਿਓ, ਵਾਇਆ ਦੂਲੇ ਹੋ ਕੇ ਜਾਂ ਮਨਮਾੜ ਹੋ ਕੇ ਆ ਜਾਓ, ਉਹ ਬਹੁਤ ਵਧੀਆ ਰਹੂਗਾ। ਅਸੀਂ ਮਨਮਾੜ ਹੋ ਕੇ, ਪਿਛਲੀ ਵੀਡੀਓ ਤੁਹਾਨੂੰ ਦਿਖਾਈ ਹੈ, ਮਨਮਾੜ ਹੋ ਕੇ ਹੀ ਯਾਤਰਾ ਜਿਹੜੀ ਉਹ ਕਰ ਰਹੇ ਹਾਂ। ਤੇ ਸੜਕਾਂ ਬਹੁਤ ਸੋਹਣੀਆਂ ਨੇ ਇੱਧਰ ਦੀ। ਅਸੀਂ ਨਾ ਨੱਬੇ ਸੌ ਇਦਾਂ ਇੱਕ ਸੌ ਦਸ ਤੇ ਜਾ ਰਹੇ ਹਾਂ ਸੜਕਾਂ ਤੇ, ਤੇ ਬਣੇ ਰਹੋ ਮੇਰੇ ਨਾਲ। ਦਰਸ਼ਕੋ, ਰਾਤ ਦੇ ਵੱਜ ਗਏ ਆ ਸਾਢੇ ਦਸ। ਅਸੀਂ ਨਾ ਜਿੰਤੂਰ ਤੋਂ ਔਂਡਾ ਨੂੰ ਜਾ ਰਹੇ ਹਾਂ, ਜੋ ਕਿ ਅੱਗੇ ਜਾ ਕੇ ਹਜ਼ੂਰ ਸਾਹਿਬ ਨਿਕਲਦਾ। ਇੱਕ ਥਾਂ ਤੇ ਦੋ ਚਾਰ ਜਿਹੜੇ ਪੁਲ ਆ, ਉਹਨਾਂ ਦੇ ਉੱਤੇ ਜਿਹੜੇ ਬਜਰੀ ਪੈਣ ਦਾ ਕੰਮ ਰਹਿੰਦਾ। ਇੱਥੇ ਆ ਕੇ ਅਸੀਂ ਇਹ ਦੇਖਿਆ ਥੋੜਾ ਜਿਹਾ ਇੱਥੇ ਨਾ ਸੀਮੈਂਟਡ ਜਿਹੜੀ ਆ ਸੜਕ ਹੋ ਰਹੀ ਆ। ਦੇਖਦੇ ਹਾਂ ਕਿੰਨੇ ਕਿਲੋਮੀਟਰ ਆ, ਮੈਨੂੰ ਲੱਗਦਾ ਇੱਕ ਦੋ ਕਿਲੋਮੀਟਰ ਹੋਏਗੀ। ਉਸ ਤੋਂ ਬਾਅਦ ਇਹ ਜਿਹੜੇ ਪੁਲ ਆ, ਪੰਜ ਚਾਰ ਪੁਲ ਆਉਂਦੇ ਆ ਇਹਦੇ 'ਚ, ਉਹਨਾਂ ਦੇ ਉੱਤੇ ਨਾ ਬਜਰੀ ਪੈਣ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ। ਤੇ ਬਾਕੀ ਰਿਹਾ ਇਹ ਕੰਮ ਥੋੜਾ ਜਿਹਾ ਇੱਥੇ ਆ ਕੇ ਨਾ ਅਸੀਂ ਤਾਂ ਹੀ ਤੁਹਾਨੂੰ ਵੀਡੀਓ ਔਨ ਕਰਕੇ ਦਿਖਾਈ ਆ ਵੀ ਕਹੋਗੇ ਇਹ ਤੂੰ ਤਾਂ ਕਹਿੰਦਾ ਸੀ ਯਾਰ ਵਧੀਆ ਸੜਕਾਂ ਬਣੀਆਂ ਫਲਾਨਾ, ਲੇਕਿਨ ਕੋਈ ਐਡੀ ਘਬਰਾਉਣ ਵਾਲੀ ਗਾਹਾਂ ਸੜਕ ਆ ਲਓ, ਤੁਹਾਨੂੰ ਦਿਖਾਣਾ ਕਿੰਨੀ ਕੁ ਮਾੜੀ ਆ ਇਹ। ਆ ਲਓ, ਇੱਧਰ ਸੀਮੈਂਟਡ ਹੋ ਰਹੀ ਆ ਕਿਉਂਕਿ ਇਹ ਟੋਲ ਪਲਾਜ਼ਾ ਬਣੇਗਾ ਮੇਰੇ ਖਿਆਲ 'ਚ। ਲਓ ਜੀ, ਆਪਾਂ ਹੁਣ ਆਹ ਚੜ ਗਏ ਆ ਉੱਤੇ। ਇਹ ਲਓ, ਸਾਫ਼ ਆ ਗਈ ਸੜਕ ਸਾਰੀ। ਇਹ ਆ ਲਓ ਜੀ, ਜਾਣੀ ਕਿ ਸੌ ਡੇਢ ਸੌ ਮੀਟਰ ਦਾ ਜਿਹੜਾ ਟੋਟਾ ਨਾ, ਇਹ ਇੰਨਾ ਕਿ ਕੰਮ ਜਿਹੜਾ ਤੁਸੀਂ ਦੇਖ ਸਕਦੇ ਹੋ ਦੋਨੇ ਪਾਸੇ।
ਸੌ ਮੀਟਰ ਦਾ,
ਜਾਣੀ ਇਹ ਨਹੀਂ ਆਪਾਂ ਕਹਿ ਸਕਦੇ ਵੀ ਤੁਹਾਨੂੰ ਜਿਹੜਾ ਜਰਨੀ ਦੇ ਵਿੱਚ ਰੁਕਾਵਟ ਪਾਊਗਾ, ਰੁਕਾਵਟ ਕੋਈ ਨਹੀਂ ਹੈਗੀ। ਤੇ ਇੰਨਾ ਕਿ ਇੱਥੇ ਟੋਲ ਪਲਾਜ਼ਾ ਬਣਦਾ, ਇਹ ਥੋੜਾ ਜਿਹਾ ਟੋਟਾ ਖਰਾਬ ਆ। ਬਾਕੀ ਚਾਰ ਪੰਜ ਪੁਲ ਹੋਰ ਨੇ, ਉਹਨਾਂ ਤੇ ਪੁਲਾਂ ਦੇ ਉੱਤੇ ਨਾ ਬਜਰੀ ਬੁਜਰੀ ਪੈਣ ਦਾ ਕੰਮ ਜਾਰੀ ਹੈ। ਪੁਲ ਬਣੇ ਹੋਏ ਆ, ਟ੍ਰੈਫਿਕ ਚੱਲਦੀ ਹੈ, ਥੋੜਾ ਜਿਹਾ ਹੌਲੀ ਹੋ ਕੇ ਲੰਘਣਾ ਪੈਂਦਾ। ਲਓ ਅੱਗੇ ਸਾਰੀ ਸੜਕ ਸਾਫ਼ ਆ ਗਈ ਹੈ, ਠੀਕ ਹੈ ਜੀ। ਇਹ ਤੁਹਾਡੀ ਜਾਣਕਾਰੀ ਹਿੱਤ ਲਈ ਮੈਂ ਜਿਹੜੀ ਹੈ ਰਾਤਾਂ ਨੂੰ ਵੀਡੀਓ ਬਣਾ ਰਿਹਾ ਜੀ। ਔਂਡਾ ਆ ਗਏ ਆ ਤੇ ਇਹ ਹੈ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਪੁੱਚੋ ਵਾਲੇ ਆ ਬਾਬਾ ਜੀ, ਉਹਨਾਂ ਦਾ ਲੰਗਰ ਹਾਲ ਨਾ, ਰੂਮੀ ਵਾਲੇ, ਰੂਮੀ ਪੁੱਚੋ ਕਲਾਂ ਵਾਲੇ, ਉਹਨਾਂ ਦਾ ਲੰਗਰ ਅਸਥਾਨ ਆ ਜੀ ਇਹ। ਤੇ ਦੇਖਦੇ ਆ ਅਗਰ ਕੋਈ ਮਿਲਿਆ ਤਾਂ ਦੋ ਮਿੰਟ ਰੁਕਾਂਗੇ ਇੱਥੇ। ਤੇ ਸਾਹਮਣੇ ਦੇਖ ਰਹੇ ਸੀ ਪਹਾੜ, ਤੇ ਆਪਾਂ ਇਹ ਜਿਹੜਾ ਟੀ ਪੁਆਇੰਟ ਹੈ ਇੱਥੋਂ ਆਪਾਂ ਸੱਜੇ ਮੁੜਨਾ। ਇਹ ਆਪਾਂ ਇਸ ਵੇਲੇ ਔਂਡਾ ਦੇ ਸ਼ਹਿਰ ਖੜੇ ਆ, ਜਿੱਥੇ ਬਾਬਾ ਨਾਮਦੇਵ ਜੀ ਨੇ ਮੰਦਿਰ ਜਿਹੜਾ ਸੀ ਘੁਮਾਇਆ ਸੀਗਾ। ਤੇ ਇਹ ਔਂਡਾ ਕਾਫੀ ਸੜਕਾਂ ਅੱਗੇ ਨਾਲ ਇੰਪਰੂਵ ਹੋ ਗਈਆਂ। ਅੱਜ ਤੋਂ ਪੰਜ ਸਾਲ ਪਹਿਲਾਂ ਬਹੁਤ ਘੱਟ ਚੌੜੀ ਸੜਕ ਸੀ ਇਹ। ਚਲੋ ਕਾਰ ਨੂੰ ਨਾਲੇ ਰੈਸਟ ਮਿਲ ਗਈ ਆ, ਤੇ ਬਾਈ ਗੁਰਹਿੰਦ ਅੰਦਰ ਬੈਠਾ, ਤੇ ਚੱਲਦੇ ਆਪਾਂ ਅੱਗੇ। ਲਓ ਜੀ, ਆਪਾਂ ਆਹ ਲਓ ਟੀ ਪੁਆਇੰਟ ਤੇ ਆ ਗਏ ਆ। ਖੱਬੇ ਹੱਥ ਔਂਡਾ। ਇਹ ਆਪਾਂ ਵੱਖਰੀ ਵੀਡੀਓ ਬਣਾਵਾਂਗੇ, ਬਾਬਾ ਨਾਮਦੇਵ ਜੀ ਦੇ ਆਵਾਂਗੇ ਤੇ ਨਾਲੇ ਤੁਹਾਨੂੰ ਮੰਦਿਰ ਦਿਖਾਵਾਂਗੇ, ਨਰਸੀ ਨਾਮਦੇਵ ਦੇ ਇੱਥੇ ਆਵਾਂਗੇ, ਉਹ ਸਾਰਾ ਕੁਝ ਆਪਾਂ ਤੁਹਾਨੂੰ ਵੱਖਰੀ ਵੀਡੀਓ ਰਾਹੀਂ ਉਹ ਦਿਖਾਵਾਂਗੇ ਜੀ। ਚੱਲਦੇ ਹਾਂ ਆਪਾਂ ਹਜੂਰ ਸਾਹਿਬ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੈ ਗਿਆ ਜੀ ਚਾਲੇ ਹਜੂਰ ਸਾਹਿਬ ਨੂੰ, ਘੰਟੇ ਦਾ ਰਸਤਾ ਹੋਰ ਰਹਿ ਗਿਆ। ਤੇ ਰਾਤ ਦੇ ਵੱਜੇ ਆ ਗਿਆਰਾਂ, ਆਹ ਦੇਖੋ ਟਾਈਮ। ਤੇ ਇਹ ਤੁਹਾਨੂੰ ਫਿਰ ਜਾ ਕੇ ਆਪਾਂ ਦਰਸ਼ਨ ਕਰਾਂਗੇ ਕੱਲ ਨੂੰ, ਉੱਥੇ ਐਂਡ ਕਰਾਂਗੇ ਇਸ ਵੀਡੀਓ ਦਾ। ਤੇ ਜੁੜੇ ਰਹੋ ਮੇਰੇ ਨਾਲ ਤੇ ਦੇਖਦੇ ਰਹੋ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਇੱਥੇ ਜਿਹੜਾ ਔਂਡਾ ਤੋਂ ਬਾਅਦ ਆ ਕੰਮ ਹੋ ਰਿਹਾ ਸੜਕਾਂ ਤੇ, ਵੈਸੇ ਤਾਂ ਅੱਗੇ ਬਣੀਆਂ ਹੋਈਆਂ ਸੀ, ਹੁਣ ਪਤਾ ਨਹੀਂ ਕੀ ਗੱਲ ਆ, ਕੋਈ ਜਾਂ ਤਾਂ ਹੋਰ ਚੌੜੇ ਚੌੜੇ ਕਰ ਰਿਹਾ। ਆਹ ਦੇਖੋ ਇੱਧਰੋਂ ਇਹ ਕੰਮ ਜਿਹੜਾ ਇੱਥੇ ਚੱਲਦਾ ਪਿਆ ਜੀ, ਪੁਲੀਆਂ ਦਾ ਕੰਮ ਚੱਲ ਰਿਹਾ।
ਪੁਲੀਆਂ ਦਾ ਕੰਮ ਚੱਲ ਰਿਹਾ
ਬਾਕੀ ਰੋਡ ਵਗੈਰਾ ਵੈਸੇ ਸਹੀ ਬਣਿਆ। ਇਹ ਔਂਡਾ ਤੋਂ ਜਦੋਂ ਹਜੂਰ ਸਾਹਿਬ ਨੂੰ ਮੁੜਦੇ ਆ ਨਾ ਆਪਾਂ ਮੋੜ ਤੋਂ, ਉੱਥੋਂ ਹੀ ਸ਼ੁਰੂ ਹੋਏ ਹੋ ਜਾਂਦਾ ਕੰਮ। ਇਸ ਤਰ੍ਹਾਂ ਦਾ ਇਹ ਪੁਲ ਪਲ ਕੋਈ ਬਣ ਰਿਹਾ ਹੈਗਾ। ਦੇਖਦੇ ਹਾਂ ਅੱਗੇ ਤੁਹਾਨੂੰ ਅਪਡੇਟ ਦਿੰਦਾ ਜੀ ਮੈਂ ਜਾ ਕੇ। ਅੱਗੇ ਜਿਹੜੀ ਸੜਕ ਆ ਉਹ ਤਾਂ ਠੀਕ ਆ ਗਈ ਆ, ਪਰਲੀ ਸਾਈਡ ਜਿਹੜੀ ਆ ਇੱਥੇ ਕੋਈ ਟੋਟਾ ਰਹਿੰਦਾ ਹੋਣਾ। ਤੇ ਹੈ ਤਾਂ ਇਹ ਪਹਿਲਾਂ ਵੀ ਸੜਕ ਡਬਲ ਸੀਗੀ, ਤੇ ਪਤਾ ਨਹੀਂ ਕਿਉਂ ਇਹਨਾਂ ਨੇ ਇਹ ਇਸ ਤਰ੍ਹਾਂ ਇਹ ਇੱਥੇ ਪਿੱਛੇ ਪੁਲ ਬਣਦਾ ਪਿਆ ਸੀ, ਇਸ ਕਰਕੇ ਦੇਖਦੇ ਹਾਂ ਅੱਗੇ ਜਾ ਕੇ ਕਿੰਨੀ ਕੁ ਇਹ ਰੋਡ ਖਰਾਬ ਆ ਤੇ ਕਿੰਨੀ ਕੁ ਠੀਕ ਆ। ਤੁਹਾਨੂੰ ਅਪਡੇਟ ਮੈਂ ਨਾਲ ਨਾਲ ਦੇਈ ਜਾਂਦਾ ਜੀ। ਆਹ ਇੱਕ ਬੱਸ ਸੜੀ ਪਈ ਆ ਦੇਖੋ, ਤੇ ਆ ਬਸ ਇੰਨਾ ਕੁ ਟੋਟਾ ਜ਼ਰੂਰ ਖਰਾਬ ਆ, ਅੱਗੇ ਤੁਹਾਨੂੰ ਅਪਡੇਟ ਜਿਹੜੀ ਦਿੱਤੀ ਜਾਊਗੀ। ਕੋਈ ਦਰਸ਼ਕੋ, ਅੱਗੇ ਜਿਹੜੀ ਸੜਕ ਆ ਇਸ ਤਰ੍ਹਾਂ ਦੀ ਆ, ਬਾ ਪੁਲੀ ਪਾਲੀਆਂ ਦਾ ਕੰਮ ਚੱਲ ਰਿਹਾ ਆ। ਤੇ ਆਪਾਂ ਦਿਨ ਵੇਲੇ ਵੀ ਤੁਹਾਨੂੰ ਵੀਡੀਓ ਬਣਾ ਕੇ ਦਵਾਂਗੇ, ਇਹਦੀ ਦਿਖਾਵਾਂਗੇ ਸਾਰੇ। ਆਪਾਂ ਜਦੋਂ ਦ- ਦਰਸ਼ਨ ਕਰਾਂਗੇ ਬਾਬਾ ਨਾਮਦੇਵ ਜੀ ਦੇ, ਨਰਸੀ ਨਾਮਦੇਵ ਜੀ ਦੇ। ਬਸ ਇਹ ਤੁਸੀਂ ਲਾ ਲਓ ਵੀ ਦੋ ਸੌ ਮੀਟਰ ਜਿਹੜਾ ਇਹ ਰੋਡ ਥੋੜ੍ਹਾ ਜਿਹਾ ਖਰਾਬ ਆ। ਲਓ ਜੀ, ਅੱਗੇ ਬਿਲਕੁਲ ਅਪਡੇਟ ਤੁਹਾਨੂੰ ਦੇ ਰਹੇ ਹਾਂ ਵੀ ਸਹੀ ਹੈਗੀ ਆ। ਹਾਂ, ਆਹ ਦੇਖੋ ਜੀ, ਸਹੀ ਸੜਕ ਜਿਹੜੀ ਉਹ ਆ ਗਈ ਆ ਪੱਟੀ ਵਾਲੀ।
ਬਾਕੀ ਇਹ ਚੜ ਸੜਕ ਜਿਹੜੀ ਆ, ਪਹਿਲਾਂ ਜਾਣੀ ਕਿ ਇੰਨਾ ਇੰਨੀ ਸੜਕ ਸੀ, ਹੁਣ ਇਹ ਮੇਰੇ ਖਿਆਲ ਵਿੱਚ ਡਿਵਾਈਡਰ ਬਣਾਉਣਗੇ। ਸਾਈਡਾਂ ਤੇ ਜਿਹੜਾ ਕੰਮ ਮਿੱਟੀ ਪੈ ਰਹੀ ਆ ਤੇ ਇੱਧਰ ਵੀ ਜਿਹੜੀ ਮਿੱਟੀ ਪੈ ਰਹੀ ਆ, ਤੁਹਾਨੂੰ ਮੈਂ ਦਿਖਾ ਰਿਹਾ ਜੀ। ਠੀਕ ਹੈ ਜੀ, ਇਹ ਦੱਸ ਦਿੰਦਾ, ਜੇ ਵਿੱਚੋਂ ਕਿਤੇ ਹੋਰ ਖਰਾਬ ਹੋਏ ਤੁਹਾਨੂੰ ਮੈਂ ਅਪਡੇਟ ਦੇ ਦੂੰਗਾ ਜੀ। ਦੋ ਤਿੰਨ ਸੌ ਮੀਟਰ ਦਾ ਜਿਹੜਾ ਟੋਟਾ ਸੀ ਉਹ ਖਰਾਬ ਸੀ, ਬਟ ਜਿਹੜੀ ਇਹ ਕੰਮ ਜਿਹੜਾ ਆਪਾਂ ਤੁਹਾਨੂੰ ਦਿਨ ਵੇਲੇ ਦਿਖਾਵਾਂਗੇ ਵੀ ਕੀ ਇਹ ਵਾਕਿਆ ਹੀ ਚੌੜੀ ਹੋ ਰਹੀ ਆ, ਕਿ ਰਾਤ ਨੂੰ ਜਿਹੜਾ ਸਾਈਡਾਂ ਤੇ ਮਿੱਟੀ ਤਾਂ ਪਾਈ ਹੋਈ ਆ ਤੇ ਇਸ ਕਰਕੇ ਜਿਹੜਾ ਪਤਾ ਨਹੀਂ ਲੱਗਦਾ ਹੈਗਾ। ਠੀਕ ਹੈ ਜੀ, ਇਹ ਦੇਖੋ, ਵੈਸੇ ਸੜਕ ਸਾਫ਼ ਆ ਜੀ, ਐਵੇਂ ਕਹੀਏ ਦੋ ਸੌ ਮੀਟਰ ਦਾ ਟੋਟਾ ਪੁਲ ਪੁਲ ਜਾ ਬਣਦਾ, ਦੋ ਸੌ ਜਾਂ ਤਿੰਨ ਸੌ ਮੀਟਰ ਹੋਏਗਾ। ਪੁਲੀਆਂ ਹੀ ਜ਼ਿਆਦਾ ਜਿਹੜੀਆਂ ਉਹ ਬਣ ਰਹੀਆਂ। ਇੱਥੇ ਪੁਲ ਬਣਦਾ ਸੀ ਔਂਡਾ ਦੇ ਕੋਲੇ, ਉਹ ਇੱਕ ਵੱਡਾ ਪੁਲ ਬਣ ਰਿਹਾ ਹੈਗਾ। ਅੱਗੇ ਚੱਲਦੇ ਆ, ਮਿਲਦੇ ਆ ਤੁਹਾਨੂੰ ਹਜ਼ੂਰ ਸਾਹਿਬ ਜਾ ਕੇ। ਜੀ ਅੱਗੇ ਫੇਰ ਟੋਟਾ ਕੁਛ ਖਰਾਬ ਆ ਗਿਆ, ਦੇਖੋ ਇੱਥੇ ਵੀ ਪੁਲ ਪੁਲ ਬਣਦੇ ਪਏ ਆ ਤੇ ਪੁਲ ਹੀ ਬਣ ਰਹੇ ਆ ਜ਼ਿਆਦਾ, ਹੋਰ ਕੋਈ ਐਡੀ ਪ੍ਰੋਬਲਮ ਨਹੀਂ ਹੈ ਤੇ ਟ੍ਰੈਫਿਕ ਨਿਰਵਿਘਨ ਚੱਲੀ ਜਾ ਰਹੀ ਆ। ਆਹ ਦੇਖੋ ਅੱਗੇ ਜਿਹੜੀ ਆ ਨਾ ਸੜਕ ਬਣ ਰਹੀ ਹੋਈ ਆ, ਕਿਉਂਕਿ ਸੀਮੈਂਟਡ ਹੋਣੀ ਹੋਏਗੀ।
There's a flooded road reported ahead.
ਇਹ ਜ਼ਰੂਰ ਇੰਨਾ ਕੁ ਟੋਟਾ ਖਰਾਬ ਆ ਜੀ। ਤੇ ਜੇ ਤੁਸੀਂ ਬੁਰਹਾਨਪੁਰ ਵੱਲ ਦੀ ਆਓਗੇ, ਉਹ ਵੀ ਇਸੇ ਰੋਡ ਤੋਂ ਹੀ ਆਉਣਾ ਪੈਣਾ ਤੁਹਾਨੂੰ। ਉਹ ਇਹ ਵੀ ਜਿਹੜਾ ਦੋ ਸੌ ਮੀਟਰ ਦਾ ਟੋਟਾ ਜਿਹੜਾ ਖਰਾਬ ਸੀ, ਲੇਕਿਨ ਟ੍ਰੈਫਿਕ ਨਿਰਵਿਘਨ ਚੱਲ ਰਹੀ ਆ। ਅੱਗੇ ਬਿਲਕੁਲ ਵਧੀਆ ਸੜਕ ਆ ਗਈ ਆ, ਮਲਾਈ ਵਰਗੀ। ਆਹ ਦੇਖੋ। ਠੀਕ ਹੈ ਜੀ, ਚੱਲਦੇ ਹਾਂ ਆਪਾਂ, ਮਿਲਦੇ ਹਾਂ ਅੱਗੇ। ਹਾਂ, ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਨੰਦੇੜ ਵਿਖੇ ਤੇ ਆਪਾਂ ਕਾਰ ਸਾਹਮਣੇ ਲਾਤੀ ਆ। ਧੰਨ ਧੰਨ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ ਆਪਾਂ ਜਿਹੜਾ ਉਹ ਕਮਰਾ ਲੈ ਲਿਆ ਹੈਗਾ। ਤੇ ਇਹ ਹੈ ਇੱਥੋਂ ਦਾ, ਤੁਸੀਂ ਦੇਖ ਸਕਦੇ ਹੋ ਪੰਜਾਬ ਕਾਰਾਂ ਬਹੁਤ ਖੜੀਆਂ ਨੇ। ਆਹ ਦੋ ਤਿੰਨ ਐਮ ਐਚ ਪਿਛਲੇ ਪਾਸੇ ਸਾਰੀਆਂ ਪੰਜਾਬ ਦੀਆਂ ਕਾਰਾਂ ਖੜੀਆਂ ਨੇ। ਤੇ ਕਾਰ ਪਾਰਕਿੰਗ ਮੈਂ ਕਹਿੰਦਾ ਪੰਜ ਸਾਲ ਪਹਿਲਾਂ ਨਾਲੋਂ ਤਾਂ ਚੌਗਣੀ ਹੋ ਗਈ ਇਹ, ਮਤਲਬ ਵੀ ਕਾਰਾਂ ਕੂਰਾਂ ਬਹੁਤ ਖੜੀਆਂ ਹੋਈਆਂ ਹੈਗੀਆਂ। ਤੇ ਸੋ ਗਾਗਰ ਸੇਵਾ ਦਾ ਜਿਹੜਾ ਟਾਈਮ ਹੋਏਗਾ ਸਵੇਰੇ ਦੋ ਵਜੇ ਹੁੰਦਾ ਤੇ ਹੁਣ ਕੋਈ ਸਾਢੇ ਬਾਰਾਂ ਹੋ ਗਏ ਆ ਤੇ ਅਸੀਂ ਲੰਗਰ 'ਚ ਪ੍ਰਸ਼ਾਦ ਦਾ ਕੱਲ੍ਹ ਨੂੰ ਆਪਾਂ ਗਾਗਰ ਸੇਵਾ ਦੇ ਵਿੱਚ ਜਿਹੜੀ ਹਾਜ਼ਰੀ ਲਵਾਵਾਂਗੇ। ਤੇ ਬਾਬਾ ਨਿਧਾਨ ਸਿੰਘ ਜੀ ਇਹ ਲੰਗਰ ਹਾਲ ਇੱਧਰ ਆਪਾਂ ਪਹੁੰਚ ਗਏ ਆ, ਲੰਗਰ ਛਕਾਂਗੇ, ਚੱਲਦੇ ਹਾਂ ਆਪਾਂ ਅੱਗੇ। ਸੰਗਤਾਂ ਜੁੜ ਕੇ ਬਹਿ ਗਈਆਂ ਨੇ ਗਾਗਰ ਸੇਵਾ ਲਈ ਤੇ ਸਾਹਮਣੇ ਯਾਤਰੀ ਨਿਵਾਸ ਨੇ ਇੱਧਰ ਵੀ ਧੰਨ ਸੰਤ ਬਾਬਾ ਨਿਧਾਨ ਸਿੰਘ ਯਾਤਰੀ ਨਿਵਾਸ। ਜਾਪ ਸਤਨਾਮ ਵਾਹਿਗੁਰੂ ਦਾ ਹੋ ਰਿਹਾ ਜੀ, ਦਰੀਆਂ ਵਿਛੀਆਂ ਹੋਈਆਂ ਤੁਸੀਂ ਦੇਖ ਰਹੇ ਹੋ। ਸਤਨਾਮ ਵਾਹਿਗੁਰੂ। ਇਸ ਨਾਲ ਆਪਾਂ ਜਿਹੜੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੋ ਕੁਝ ਹੋਊਗਾ, ਜਿੱਧਰ ਜਾਵਾਂਗੇ ਤੁਹਾਨੂੰ ਦਿਖਾਵਾਂਗੇ। ਇਸ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਤੇ ਪਿੱਛੇ ਗੁਰੂ ਜੀ ਆਪਦਾ ਫੋਟੋ ਬਣਾਉਣ ਲੱਗਿਆ ਹੋਇਆ ਤੇ ਚੱਲਦੇ ਹਾਂ ਲੰਗਰ ਵੱਲ, ਉੱਥੇ ਛਕਾਂਗੇ ਚਾਹ ਪਾਣੀ ਤੇ ਫਿਰ ਆ ਕੇ ਆਪਾਂ ਸੋਵਾਂਗੇ। ਰਾਤ ਦੇ ਸਾਢੇ ਬਾਰਾਂ ਪੌਣਾ ਇੱਕ ਹੋ ਗਿਆ। ਤੇ ਇਸ ਨਾਲ ਸੁਰਿੰਦਰ ਸਿੰਘ ਨੂੰ ਹਜ਼ੂਰ ਸਾਹਿਬ ਤੋਂ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। Please like, share and subscribe and comments please. ਰੱਬ ਰਾਖਾ, ਚੜ੍ਹਦੀ ਕਲਾ।